ਬੰਦਾ ਸੋਚਦਾ ਕੀ ਹੈ ਤੇ ਹੋ ਕੁਝ ਹੋਰ ਜਾਂਦਾ ਹੈ। ਤੂੰ ਤਾਂ ਮੁਲਕ ਦੀ ਰਾਖੀ ਕਰਦਿਆਂ ਸ਼ਹੀਦ ਹੋ ਕੇ ਮੇਰਾ ਸਿਰ ਫਖਰ ਨਾਲ ਉੱਚਾ ਕਰਵਾ ਗਿਆ ਸੀ ਪੁੱਤ, ਪਰ ਤੇਰਾ ਭਰਾ ਜਸਪ੍ਰੀਤ ਨਸ਼ਿਆਂ ਦੀ ਭੇਟ ਚੜ੍ਹ ਕੇ ਉਸੀ ਪੱਗ ਨੂੰ ਮਿੱਟੀ 'ਚ ਰੋਲ ਗਿਆ। ਆਪ ਤਾਂ ਉਹ ਇਸ ਦੁਨੀਆ ਤੋਂ ਤੁਰ ਗਿਆ, ਪਰ ਉਸ ਨੂੰ ਇਸ ਨਸ਼ੇ ਦੇ ਦਲਦਲ ਵਿੱਚ ਲਿਆਉਣ ਵਾਲੇ ਹੋਰਾਂ ਦੇ ਘਰ ਉਜਾੜ ਰਹੇ ਹੋਣਗੇ। ਓਏ ਆਓ ਨਾ ਭਾਈ।
ਉਹ ਤਾਇਆ, ਇੰਨਾ ਟਾਈਮ ਕੁੰਡਾ ਖੋਲਣ ਨੂੰ? ਆ ਚੱਕੋ, ਪਹਿਲਾਂ ਮੂੰਹ ਮਿੱਠਾ ਕਰੋ।
ਪੁੱਤਰਾ, ਪਾਸ ਹੋ ਗਿਆ ਤੂੰ?
ਤਾਇਆ, ਪਾਸ ਮੈਂ ਨਹੀਂ।
ਕੌਣ?
ਪਾਸ ਆਪਣੀ ਪੰਜਾਬ ਸਰਕਾਰ ਹੋ ਗਈ ਆ।
ਉਹ ਕਿਵੇਂ?
ਉਹ ਤਾਇਆ, ਤੁਹਾਨੂੰ ਨਹੀਂ ਪਤਾ? ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜੰਗ ਛੇੜਤੀ। ਹੁਣ ਨਹੀਂ ਬਚਦਾ ਕੋਈ ਨਸ਼ਾ ਵੇਚਣ ਵਾਲਾ। ਆਹ ਆਪਣੇ ਪਿੰਡ ਵਾਲਾ ਅਮਰੀਕ, ਉਹਦਾ ਘਰ ਢਾਹ ਗਏ ਨੇ। ਤੈਨੂੰ ਪਤਾ ਤਾਇਆ, ਹੁਣ ਤੱਕ 5000 ਤੋਂ ਵੱਧ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਇਸ ਤੋਂ ਵੱਧ ਹੋਰ ਖੁਸ਼ੀ ਦੀ ਗੱਲ ਕੀ ਹੋ ਸਕਦੀ ਆ?
ਇਹਦਾ ਮਤਲਬ ਹੁਣ ਕਿਸੇ ਦਾ ਪੁੱਤ ਨਸ਼ੇ ਨਾਲ ਨਹੀਂ ਮੁੱਕੇਗਾ।
ਹਾਂ ਤਾਇਆ।
ਕਿ ਨਸ਼ਿਆਂ ਦੇ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ ਹੈ। ਤੁਸੀਂ ਸਾਨੂੰ ਦੱਸ ਦਿਓ ਕਿ ਕਿੱਥੇ ਨਸ਼ਾ ਵਿਕਦਾ, ਕੌਣ ਵੇਚਦਾ, ਬਾਕੀ ਕੰਮ ਸਾਡਾ ਹੈ। ਕਿਸੇ ਦੇ ਘਰ ਬਰਬਾਦ ਕਰਕੇ ਆਪਣੀਆਂ ਜਿਹੜੀਆਂ ਕੋਠੀਆਂ ਪਾਈਆਂ, ਉਹਨਾਂ ਤੇ ਤਾਂ ਬਲਡੋਜ਼ਰ ਚੱਲੂਗਾ।
ਯੁੱਧ ਨਸ਼ਿਆਂ ਵਿਰੁੱਧ, ਇੱਕ ਮੁਹਿੰਮ, ਇੱਕ ਜੰਗ।